ਸੰਗਤ ਨੂੰ ਬੇਨਤੀ ਹੈ ਜੀ ਬਹਿ ਜਾਓ ਸੰਗਤ ਨੂੰ ਬੇਨਤੀ ਹੈ ਬਹਿ ਜਾਓ ਭੈਣ ਜੀ ਜੇ ਬਾਬਾ ਜੀ ਪਿਆਰ ਕਰਦੇ ਹੋ ਸਾਈਂ ਜੀ ਨੂੰ ਪਿਆਰ ਕਰਦੇ ਹੋ ਦੇਖੋ ਦਰਬਾਰ ਦੀ ਮਰਿਆਦਾ ਹੁੰਦੀ ਆ ਇਹ ਦਰਬਾਰ ਬੜਾ ਸੱਚਾ ਦਰਬਾਰ ਹੈ ਜਿੱਥੇ ਹਰ ਧਰਮ ਦਾ ਸਤਿਕਾਰ ਹੁੰਦਾ ਜੇ ਤੁਸੀਂ ਬਾਕੀ ਸਾਈਂ ਜੀ ਨੂੰ ਪਿਆਰ ਕਰਦੇ ਆ ਬਹਿ ਜਾਓ ਹੋਇਆ ਕੁਝ ਵੀ ਨਹੀਂ ਇਹ ਦਰਬਾਰ ਸੱਚ ਦਾ ਦਰਬਾਰ ਹੈ ਮੈਂ ਮਾੜਾ ਲੋਕਾਂ ਨੂੰ ਤਾਂ ਲੱਗਦਾ ਮੈਂ ਗੱਲ ਮੂੰਹ ਤੇ ਕਹਿ ਦੇਣਾ ਮੈਨੂੰ ਗਾਉਣ ਦਾ ਸ਼ੌਕ ਨਹੀਂ ਆ ਇੱਕ ਗੱਲ ਕਹਿਣਾ ਹੈ ਜਿਹੜੇ ਕਲਾਕਾਰ ਸਾਡੇ ਆਏ ਆ ਇੱਥੇ ਕਲਾਕਾਰਾਂ ਨਾਲ ਜਿਹੜੀ ਬਸਲੂਕੀ ਕੀਤੀ ਜਾ ਰਹੀ ਹੈ ਕੁਝ ਕਲਾਕਾਰਾਂ ਵੱਲੋਂ ਇੱਕ ਇਹ ਗੱਲ ਚੰਗੀ ਆ ਬਾਪੋ ਚੰਗੀ ਗੱਲ ਸਾਡੇ ਦਰਬਾਰ ਦਾ ਕਵਾਲ ਹੈ ਗਨੀਖਾਨ ਜਿੱਡਾ ਮਰਜੀ ਕੋਈ ਕਲਾਕਾਰ ਪੈਦਾ ਹੋ ਜਾਵੇ ਇਹਦੇ ਵਰਗਾ ਪੈਦਾ ਨਹੀਂ ਹੋ ਸਕਦਾ ਜਿਹੜਾ 16 16 ਘੰਟੇ ਦਾਤੇ ਤੋਂ ਦਮਾਂ ਲਾਉਂਦਾ ਹੈ ਹੈ 16 16 ਘੰਟੇ ਅਰੇ ਇਸ ਬੰਦੇ ਨੂੰ ਜਲੀਲ ਕੀਤਾ ਯਾਰ ਕੀ ਕਰਨ ਬਾਈ ਮੈਂ ਪਰੇ ਤਾਂ ਨਹੀਂ ਲੱਗਦਾ ਜਦੋਂ ਜਦੋਂ ਮੈਨੂੰ ਮੈਂ ਗੱਲ ਸੱਚੀ ਕਹਿ ਦੇਣਾ ਹਰ ਇੱਕ ਗੱਲ ਯਾਦ ਰੱਖਿਓ ਜਿੰਨੇ ਮਰਜ਼ੀ ਕਲਾਕਾਰ ਆਏ ਆ ਟਾਈਮ ਸਭ ਨੂੰ ਬਰਾਬਰ ਮਿਲਣਾ ਚਾਹੀਦਾ ਇਹ ਨਾ ਹੋਵੇ ਕਿ ਜਿਦੋਂ ਦਾਤਾ ਜੀ ਆਉਣ ਤੇ ਉਦੋਂ گاਉਣ ਵਾਲਾ ਕਹਿੰਦੇ ਮੈਂ 3 ਘੰਟੇਗਾ ਉਹਨਾ ਮੈਂ 4 ਘੰਟੇਗਾ ਫਿਰ ਬਰਾਬਰ ਦਾ ਟਾਈਮ ਦਿਓ ਜਦੋਂ ਸਾਨੂੰ ਥੱਲੇ ਖੜੇ ਨੂੰ ਬਾਤ ਫੜ-ਫੜ ਕੇ ਥੱਲੇ ਤਾਰ ਰਹੇ ਹਾਂ ਤਾਂ ਕਹ ਰਹੇ ਹੋ ਭਾਈ ਟਾਈਮ ਇੰਨਾ ਹੀ ਹੈ ਤੇ ਇੰਨਾ ਹੀ ਹੈ ਇੱਕ ਪ੍ਰਧਾਨ ਦੱਸੋ ਤੁਹਾਡਾ ਕਿਹੜਾ ਇੱਕ ਪ੍ਰਧਾਨ 50 ਪ੍ਰਧਾਨ ਬਣਾਇਆ ਯਾਰ ਤੁਸੀਂ ਨੇ ਗਵਰਦੇ ਨਾ ਕੋਈ ਗੱਲ ਨਹੀਂ ਮੇਰੇ ਦਾਦੇ ਨੇ ਮੇਰੀ ਰਾਤੀ ਹਾਜ਼ਰੀ ਲਵਾਤੀ ਮੈਨੂੰ ਕੋਈ ਲੋੜ ਨਹੀਂ ਗਾਣਦੀ ਇਹਨਾਂ ਦੇ ਪ੍ਰਧਾਨ ਕੀ ਦਿਮਾਗ ਨੂੰ ਚੜ ਗਈ ਅ ਜਿੱਥੇ ਪ੍ਰਧਾਨ ਕੀ ਦਿਮਾਗ ਨੂੰ ਚੜ ਜਾਂਦੀ ਹੈ ਨਾ ਉਹ ਕਾਮਯਾਬ ਨਹੀਂ ਹੁੰਦੇ ਲੋਕ ਜਿਵੇਂ ਕਾਸੀ ਬਾਈ ਨੇ ਕਿਹਾ ਕਿ ਸੱਚ ਦਾ ਦਰਬਾਰ ਕਹਿੰਦੇ ਜੇ ਫਕੀਰ ਦੀ ਸੰਗਤ ਕਰਨੀ ਹੋਵੇ ਤਾਂ ਫਕੀਰ ਦੀ ਰਗ ਰਗ ਤੋਬਾ ਖੋਣਾ ਚਾਹੀਦਾ ਬੰਦਾ ਨਹੀਂ ਤਾਂ ਫਕੀਰ ਦੀ ਕਰੇ ਸੰਗਤ ਨਾ ਕਰੋ ਇੱਕ ਗੱਲ ਕਹਿਣਾ ਬਾਪੂ ਤੋਂ ਡਰ ਕੇ ਮੇਰੀ ਮੇਰੀ ਗੁਲਾਮ ਸਾਈਂ ਸੁਰੇਂਦਰ ਸ਼ਾਹ ਸਰਕਾਰ ਤੋਂ ਆ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਕਿਹਾ ਇਹਨਾਂ ਨੂੰ ਫਕੀਰੀ ਦਾ ਸਵਾਲ ਮੈਂ ਪੁੱਛਦਾ ਮੈਂ ਜਵਾਬ ਦਊ ਇਹ ਮੈਨੂੰ ਪੁੱਛਣਾ ਮੈਂ ਜਵਾਬ ਦਊਗਾ ਜੇ ਮੈਂ ਪੁੱਛਣਾ ਉੱਪਰ ਚੜ ਕੇ ਜੇ ਜਵਾਬ ਦੇ ਤਾਂ ਸਿਰ ਕਲਮ ਕਰਾ ਦੂ ਆਪਣਾ ਮੈਂ ਆ ਜਾਓ ਪ੍ਰਧਾਨ ਜੀ ਦਿਮਾਗ ਨੂੰ ਚੜੀਆਂ ਹੋਈਆਂ ਨੇ ਗੱਲ ਕੁਝ ਨਹੀਂ ਇੱਥੇ ਜੇ ਤੁਹਾਡੇ ਨਾਲ ਵੀ ਬਦਸਲੂਕੀ ਹੋਈ ਹੈ ਇੱਥੇ ਓ ਤਾੜੀ ਮਾਰ ਕੇ ਦਿਖਾ ਦਿਓ ਸਾਨੂੰ ਸੇਵਾਦਾਰ ਵੀਰਾਂ ਨੂੰ ਬੇਨਤੀ ਆ ਹੱਥ ਬੰਨ ਕੇ ਤੁਹਾਡੇ ਚਰਨਾਂ ਦੇ ਵਿੱਚ ਸੇਵਾਦਾਰ ਬਣੋ ਵੀਰੇ ਪ੍ਰਧਾਨ ਨਾ ਬਣੋ ਪ੍ਰਧਾਨ ਨਾ ਬਣੋ ਹੱਥ ਬੰਨ ਕੇ ਬੇਨਤੀ ਹੈ ਇੱਥੇ ਇਹ ਦਰਬਾਰ ਆ ਸੱਚ ਦਾ ਦਰਬਾਰ ਆ